ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪੰਡਤ ਆਪਣੀਆਂ ਪੋਥੀਆਂ ਖੱਚਰ ਤੇ ਲੱਦ ਕੇ ਜਾ ਰਿਹਾ ਹੁੰਦਾ। ਜਦੋਂ ਉਹ ਇੱਕ ਪਿੰਡ ਚੋਂ ਲੰਘ ਰਿਹਾ ਹੁੰਦਾ ਤਾਂ ਉਸ ਪਿੰਡ ਦੀ ਇੱਕ ਗਲੀ 'ਚ ਬਾਣੀਏ ਦੀ ਘਰ ਵਾਲੀ ਲਾਜੋ ਆਪਣੇ ਦਰਵਾਜ਼ੇ ਤੇ ਖੜੀ ਹੁੰਦੀ ਹੈ ਤੇ ਪੰਡਤ ਨੂੰ ਲੰਘਿਆ ਜਾਂਦਾ ਦੇਖ ਕੇ ਉਹਨੂੰ ਪੁੱਛਦੀ ਹੈ ਵੀ ਤੂੰ ਖੱਚਰ ਤੇ ਕੀ ਲੱਦੀ ਲੈ ਕੇ ਜਾ ਰਿਹਾ? ਪੰਡਤ ਉਹਨੂੰ ਮਸ਼ਕਰੀ ਕਰਦਾ, ਕਹਿੰਦਾ ਵੀ ਇਹ ਪੋਥੀਆਂ ਨੇ ਜਿਹਦੇ 'ਚ ਮੈਂ ਔਰਤਾਂ ਦੇ ਚਲਿੱਤਰ ਲਿਖੇ ਹੋਏ ਨੇ। ਤੇ ਬਾਣੀਏ ਦੀ ਜਿਹੜੀ ਘਰ ਵਾਲੀ ਹੁੰਦੀ ਹੈ, ਉਹ ਵੀ ਬਹੁਤ ਮਜ਼ਾਕ ਪਸੰਦ ਕਰਦੀ ਹੁੰਦੀ ਹੈ ਤੇ ਉਹ ਪੰਡਤ ਨੂੰ ਕਹਿੰਦੀ ਵੀ ਅੱਛਾ, ਵੀ ਮੈਂ ਨਹੀਂ ਮੰਨਦੀ ਵੀ ਤੂੰ ਸਾਰੇ ਚਲਿੱਤਰ ਇਹਨਾਂ ਪੋਥੀਆਂ 'ਚ ਲਿਖੇ ਹੋਣਗੇ, ਵੀ ਇਹ ਤਾਂ ਥੋੜੀਆਂ ਜਿਹੀਆਂ ਪੋਥੀਆਂ ਨੇ। ਤੇ ਪੰਡਤ ਕਹਿੰਦਾ, ਤੂੰ ਦੇਖਣਾ ਚਾਹੁੰਦੀ ਆ ਵੀ ਇਹਨਾਂ ਪੋਥੀਆਂ 'ਚ ਕੀ ਆ? ਉਹ ਕਹਿੰਦੀ ਵੀ ਹਾਂ, ਮੈਂ ਦੇਖੂੰਗੀ, ਵੀ ਮੈਨੂੰ ਲੱਗਦਾ ਹੀ ਨਹੀਂ ਵੀ ਸਾਰੇ ਚਲਿੱਤਰ ਇੰਨੀਆਂ ਕੁ ਪੋਥੀਆਂ 'ਚ ਲਿਖੇ ਜਾਂਦੇ ਹੋਣਗੇ। ਵੀ ਐਂ ਕਰ, ਤੂੰ ਪੋਥੀਆਂ ਲਾਹ, ਅੰਦਰ ਬੈਠ ਤੇ ਮੈਨੂੰ ਦਿਖਾ ਵੀ ਇਹਨਾਂ 'ਚ ਕੀ ਲਿਖਿਆ ਹੋਇਆ। ਤੇ ਹਜੇ ਪੰਡਤ ਪੋਥੀਆਂ ਪੜ੍ਹਨ ਹੀ ਲੱਗਦਾ ਕਿ ਇੰਨੇ ਨੂੰ ਲਾਜੋ ਦਾ ਘਰ ਵਾਲਾ ਆ ਜਾਂਦਾ। ਤੇ ਲਾਜੋ ਪੰਡਤ ਨੂੰ ਕਹਿੰਦੀ ਵੀ ਮੇਰਾ ਘਰ ਵਾਲਾ ਤਾਂ ਬਹੁਤ ਸ਼ੱਕੀ ਹੈ, ਵੀ ਜੇ ਉਹਨੇ ਦੇਖ ਲਿਆ ਵੀ ਤੂੰ ਇੱਥੇ ਆਇਆ ਹੋਇਆ ਤਾਂ ਸ਼ੱਕ ਕਰੂਗਾ ਤੇ ਤੈਨੂੰ ਮਾਰ ਦੂਗਾ। ਪੰਡਤ ਡਰ ਜਾਂਦਾ। ਪੰਡਤ ਕਹਿੰਦਾ ਵੀ ਹੁਣ ਮੈਂ ਕੀ ਕਰਾਂ? ਲਾਜੋ ਦਰਵਾਜ਼ੇ ਨੂੰ ਕੁੰਡੀ ਲਾ ਲੈਂਦੀ ਹੈ ਤੇ ਪੰਡਤ ਨੂੰ ਕਹਿੰਦੀ ਵੀ ਆ ਜਾ, ਮੈਂ ਤੈਨੂੰ ਲੁਕੋ ਦਿੰਦੀ ਹੈ। ਉਹਨੂੰ ਕਮਰੇ 'ਚ ਲੈ ਜਾਂਦੀ ਹੈ ਤੇ ਉੱਥੇ ਬਹੁਤ ਵੱਡਾ ਸੰਦੂਕ ਹੁੰਦਾ ਹੈ ਤੇ ਸੰਦੂਕ 'ਚ ਕਹਿੰਦੀ ਹੈ ਵੀ ਪੰਡਤ ਨੂੰ ਵੀ ਤੂੰ ਇਹਦੇ 'ਚ ਵੜ ਜਾ ਤੇ ਮੈਂ ਬਾਹਰੋਂ ਜਿੰਦਰਾ ਲਾ ਦੂੰਗੀ। ਪੰਡਤ ਉਵੇਂ ਕਰਦਾ, ਡਰਦਾ ਮਾਰਾ ਆਪਦੀਆਂ ਪੋਥੀਆਂ ਚੱਕ ਕੇ ਸੰਦੂਕ 'ਚ ਵੜ ਜਾਂਦਾ। ਲਾਜੋ ਦਾ ਘਰ ਵਾਲਾ ਰੋਟੀ ਖਾਣ ਆਇਆ ਹੁੰਦਾ। ਉਹ ਜਦੋਂ ਆਪਣੇ ਘਰ ਵਾਲੇ ਨੂੰ ਰੋਟੀ ਖਵਾ ਰਹੀ ਹੁੰਦੀ ਹੈ ਤਾਂ ਉਸੇ ਕਮਰੇ 'ਚ ਬੈਠੇ ਹੁੰਦੇ ਨੇ ਜਿਹਦੇ 'ਚ ਉਹਨੇ ਪੰਡਤ ਲੁਕੋਇਆ ਹੁੰਦਾ। ਜਦੋਂ ਲਾਜੋ ਦਾ ਘਰ ਵਾਲਾ ਰੋਟੀ ਖਾ ਰਿਹਾ ਹੁੰਦਾ ਤਾਂ ਲਾਜੋ ਨੂੰ ਕਹਿੰਦਾ ਵੀ ਤੂੰ ਦਰਵਾਜ਼ਾ ਖੋਲਣ 'ਚ ਇੰਨੀ ਦੇਰ ਕਿਉਂ ਕਰਤੀ ਸੀ? ਤੇ ਲਾਜੋ ਉਹਨੂੰ ਕਹਿੰਦੀ ਵੀ ਤੈਨੂੰ ਤਾਂ ਪਤਾ ਹੀ ਨਹੀਂਗਾ ਵੀ ਜਦੋਂ ਤੂੰ ਗਿਆ ਹੋਇਆ ਸੀਗਾ ਤੇ ਮੇਰਾ ਯਾਰ ਆ ਗਿਆ ਸੀ ਤੇ ਮੈਂ ਉਹਨੂੰ ਅੰਦਰ ਲੁਕਾਉਣ ਲੱਗੀ ਹੋਈ ਸੀ, ਤਾਂ ਕਰਕੇ ਮੈਨੂੰ ਦੇਰ ਹੋ ਗਈ। ਤੇ ਲਾਜੋ ਦਾ ਘਰ ਵਾਲਾ ਹੱਸਣ ਲੱਗ ਜਾਂਦਾ, ਕਹਿੰਦਾ ਤੂੰ ਬੜੀ ਚਲਿੱਤਰੋ ਹੈ, ਅਲੱਗ-ਅਲੱਗ ਚਲਿੱਤਰ ਕਰਦੀ ਹੈ। ਤੇ ਚਲੋ ਰੋਟੀ ਖਾਣ ਲੱਗ ਜਾਂਦੇ ਆ। ਉਸ ਤੋਂ ਬਾਅਦ ਗੱਲਾਂ ਕਰਦੇ ਕਰਦੇ ਲਾਜੋ ਦਾ ਘਰ ਵਾਲਾ ਉਹਨੂੰ ਫੇਰ ਛੇੜ ਦਿੰਦਾ ਵੀ ਅੱਛਾ, ਵੀ ਤੂੰ ਕੀ ਕਰਦੀ ਸੀ? ਉਹ ਕਹਿੰਦੀ ਮੈਂ ਤੈਨੂੰ ਸੱਚ ਤਾਂ ਦੱਸਿਆਗਾ ਵੀ ਮੇਰਾ ਯਾਰ ਆਇਆ ਹੋਇਆ ਸੀ ਤੇ ਮੈਂ ਉਹਦੇ ਨਾਲ ਗੱਲਾਂ ਕਰਦੀ ਸੀ। ਕਹਿੰਦੀ ਚੰਗਾ, ਜੇ ਤੈਨੂੰ ਨਹੀਂ ਯਕੀਨ ਤਾਂ ਜਿਹੜੀ ਸੰਦੂਕ ਬੰਦ ਕਰਕੇ ਉਹਨੇ ਤਾਲਾ ਲਾਇਆ ਹੁੰਦਾ, ਉਹਦੀਆਂ ਚਾਬੀਆਂ ਮੂਹਰੇ ਸੁੱਟ ਦਿੰਦੀ ਆ ਉਹਦੇ ਆਪਦੇ ਘਰ ਵਾਲੇ ਦੇ, ਤੇ ਉਹਨੂੰ ਕਹਿੰਦੀ ਵੀ ਤੈਨੂੰ ਯਕੀਨ ਨਹੀਂ ਹੈਗਾ ਤਾਂ ਲੈ ਤੂੰ ਖੋਲ ਕੇ ਦੇਖ ਲੈ ਵੀ ਮੈਂ ਤਾਂ ਆਪਦਾ ਯਾਰ ਹੈ ਨਾ ਜਿਹੜਾ ਇੱਥੇ ਲੁਕੋਇਆ ਸੰਦੂਕ 'ਚ। ਚਲੋ ਫੇਰ ਹੱਸ ਕੇ ਟਾਲ ਦਿੰਦਾ। ਦੋਵੇਂ ਹੱਸਦੇ ਨੇ ਤੇ ਜਦੋਂ ਰੋਟੀ ਖਾ ਲੈਂਦਾ ਲਾਜੋ ਦਾ ਘਰ ਵਾਲਾ, ਜਾਣ ਲੱਗਦਾ, ਲਾਜੋ ਨੂੰ ਕਹਿੰਦਾ ਵੀ ਆਹ ਲੈ ਚੱਕ ਚਾਬੀਆਂ ਤੇ ਹੁਣ ਮੈਂ ਚੱਲਿਆ, ਤੇ ਤੂੰ ਵਧੀਆ ਆਪਦੇ ਯਾਰ ਨਾਲ ਗੱਲਾਂ ਬਾਤਾਂ ਕਰੀਂ, ਤੇ ਚਲਾ ਜਾਂਦਾ। ਲਾਜੋ ਜਦੋਂ ਵਾਪਸ ਆਉਂਦੀ ਹੈ, ਆ ਕੇ ਸੰਦੂਕ ਦਾ ਤਾਲਾ ਖੋਲਦੀ ਹੈ ਤੇ ਪੰਡਤ ਨੂੰ ਬਾਹਰ ਕੱਢਦੀ ਹੈ ਤੇ ਪੰਡਤ ਬੜਾ ਘਬਰਾਇਆ ਹੁੰਦਾ, ਕਹਿੰਦਾ ਵੀ ਤੂੰ ਤਾਂ ਜਮਾ ਨਹੀਂ ਡਰਦੀ ਹੈਗੀ, ਮੇਰੇ ਤਾਂ ਅੰਦਰ ਬੈਠੇ ਦਾ ਦਿਲ ਘਟਦਾ ਸੀਗਾ, ਮੇਰੇ ਤਾਂ ਸਾਹ ਸੁੱਕੀ ਜਾਂਦੇ ਸੀ, ਵੀ ਤੂੰ ਆਪਦੇ ਘਰ ਵਾਲੇ ਨੂੰ ਕਹੀ ਜਾਂਦੀ ਸੀ ਵੀ ਮੈਂ ਆਪਦਾ ਅੰਦਰ ਯਾਰ ਲੁਕੋਇਆ ਹੋਇਆ, ਵੀ ਐਂ ਤਾਂ ਬਹੁਤ ਔਖਾ ਹੋ ਜਾਣਾ ਸੀ ਜੇ ਉਹਨੂੰ ਸੱਚੀ ਪਤਾ ਲੱਗ ਜਾਂਦਾ ਤੇ ਉਹ ਸੰਦੂਕ ਖੋਲ ਕੇ ਦੇਖ ਲੈਂਦਾ। ਉਹ ਕਹਿੰਦੀ, ਐਂ ਹੀ ਹੈ ਮੈਂ ਤਾਂ, ਵੀ ਤੂੰ ਮੈਨੂੰ ਐਂ ਦੱਸ, ਜਿਹੜੀਆਂ ਤੂੰ ਇੰਨੀਆਂ ਪੋਥੀਆਂ ਪੜ੍ਹਦਾ ਤੇ ਤੂੰ ਮੈਨੂੰ ਪੜ੍ਹ ਕੇ ਸੁਣਾਉਣ ਲੱਗਿਆ ਸੀ ਵੀ ਇਹਨਾਂ 'ਚ ਚਲਿੱਤਰ ਲਿਖੇ ਹੋਏ ਨੇ, ਵੀ ਮੇਰੇ ਇਸ ਚਲਿੱਤਰ ਦੀ ਗੱਲ ਸੀ ਕਿਤੇ? ਪੰਡਤ ਤਾਂ ਘਬਰਾਇਆ ਹੁੰਦਾ। ਉਹ ਕਹਿੰਦਾ, ਨਾ ਭਾਈ, ਵੀ ਮੈਂ ਤਾਂ ਤੇਰਾ ਇੰਨਾ ਚਲਿੱਤਰ ਦੇਖ ਕੇ ਡਰ ਗਿਆ, ਵੀ ਤੁਹਾਡੇ ਔਰਤਾਂ ਦੇ ਚਲਿੱਤਰ ਪੋਥੀਆਂ 'ਚ ਕਿੱਥੇ ਲਿਖੇ ਜਾ ਸਕਦੇ ਆ? ਧੰਨ ਤੁਸੀਂ ਰੰਨਾਂ ਤੇ ਧੰਨ ਤੁਹਾਡੇ ਚਲਿੱਤਰ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।